ਸਾਥੀਓ, ਅੱਜ ਅਸੀਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਨੂਰਪੁਰ ਜੱਟਾਂ ਪਹੁੰਚੇ ਆ। ਤੁਹਾਨੂੰ ਅੱਜ ਇੱਕ ਜਲ ਸਪਲਾਈ ਵਿਭਾਗ ਦੀ ਸਕੀਮ ਦਿਖਾਉਂਦੇ ਆ ਜੀ। ਤੁਸੀਂ ਸ- ਇਹ ਲੁਧਿਆਣੇ ਬੁੱਢੇ ਨਾਲੇ ਬਾਰੇ ਸੁਣਿਆ ਹੋਊਗਾ, ਜਿੱਥੇ ਸੀਚੇਵਾਲ ਮਾਡਲ ਬਹੁਤ ਮਸ਼ਹੂਰ ਹੋਇਆ ਸੀਗਾ। ਕਾਫੀ ਰੌਲਾ ਪਿਆ ਸੀ ਵੀ ਇਸ ਨਾਲ ਇਹ ਚੀਜ਼ ਪਾਣੀ ਕਿੱਦਾਂ ਸਾਫ਼ ਹੋਊਗਾ। ਤੇ ਤੁਹਾਨੂੰ ਅੱਜ ਸੀਚੇਵਾਲ ਮਾਡਲ, ਜੋ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਦੇ ਨਾਮ ਤੇ ਆ, ਉੱਥੇ ਬਣਿਆ, ਜਾਂ ਥਾਪਰ ਮਾਡਲ ਵੀ ਕਹਿੰਦੇ, ਉਹ ਦਿਖਾਉਂਦੇ ਆ ਜੀ। ਆ ਪਿੰਡ ਪਹਿਲਾਂ ਜੀ ਜਿਹੜਾ ਬਣਦਾ, ਪਿੰਡ ਦਾ ਜਿਹੜਾ ਪਾਣੀ ਆ, ਸੀਵਰੇਜ ਪਿਆ ਹੋਣਾ ਚਾਹੀਦਾ ਪਿੰਡ 'ਚ। ਆ ਸਕਰੀਨਿੰਗ ਚੈਂਬਰ ਬਣਦਾ ਜੀ। ਆ ਸਕਰੀਨਿੰਗ ਚੈਂਬਰ ਜਿਵੇਂ ਆਪਣੇ ਪਿੰਡਾਂ ਵਿੱਚ ਚਲੇ ਹੁੰਦੇ ਆ ਜੀ, ਇਵੇਂ ਦੇ ਸਕਰੀਨਿੰਗ ਚੈਂਬਰ ਦੇ ਵਿੱਚ ਜਿਹੜਾ ਇੱਥੋਂ ਪਹਿਲਾਂ ਪਾਣੀ ਆਊਗਾ ਜੀ, ਇਹਦੇ ਵਿੱਚ ਇੱਕ ਲੋਹੇ ਦੀ ਜਾਲੀ ਲੱਗੀ ਹੋਈ ਆ ਤੇ ਉਹਦੇ ਨਾਲ ਜਿਹੜਾ ਪਾਣੀ ਆ ਛਣ ਕੇ ਫਿਰ ਇਹਦੇ ਗਾੜੀ ਤਿੰਨ ਖੂਹ ਹੁੰਦੇ ਆ ਜੀ। ਉਹਨਾਂ ਦੇ ਖੂਹਾਂ ਦਾ ਕੰਮ ਦੱਸਦੇ ਆ ਜੀ। ਆ ਪਹਿਲਾ ਇੱਕ ਖੂਹ ਆ ਗਿਆ ਜੀ, ਠੀਕ ਆ ਜੀ। ਤੇ ਆਹ ਜਿਹੜਾ ਪਹਿਲਾ ਖੂਹ ਮੈਂ ਦਿਖਾਵਾਂ, ਸਾਥੀ ਆ ਦਿਖਾ ਦੇਣ ਜੀ। ਇਹ ਪਹਿਲੇ ਖੂਹ ਦੇ ਵਿੱਚ ਮੰਨ ਲਓ ਕੋਈ ਲਿਫਾਫਾ ਵਗੈਰਾ ਆ ਜਾਵੇ, ਉਹ ਛਣ ਕੇ ਉੱਪਰ ਆ ਜਾਂਦਾ। ਇਹ ਹਲੇ ਕੰਮ ਚੱਲ ਰਿਹਾ, ਇਹਨੂੰ ਜਾਲੀ ਨਾਲ ਢੱਕਿਆ ਵੀ ਜਾਊਗਾ ਉੱਪਰੋਂ। ਤੇ ਪਹਿਲੇ ਖੂਹ ਤੇ ਵਿੱਚ ਕਾਫੀ ਗਾਰ ਵਗੈਰਾ ਥੱਲੇ ਬਹਿ ਜਾਂਦੀ ਆ ਤੇ ਚੱਪਲ ਵਗੈਰਾ, ਲਿਫਾਫਾ ਵਗੈਰਾ ਉੱਪਰ ਆ ਜਾਂਦੇ ਆ। ਫਿਰ ਜੀ ਆ ਦੂਸਰਾ ਖੂਹ ਆ ਜਾਂਦਾ ਜੀ। ਫਿਰ ਜੀ ਇਹ ਦੂਸਰਾ ਖੂਹ ਆ ਜਾਂਦਾ। ਦੂਸਰਾ ਖੂਹ ਥੱਲੇਓਂ ਕੱਚਾ ਹੁੰਦਾ ਜੀ। ਇਹਦੇ ਵਿੱਚ ਵੀ ਕੋਈ ਜਿਹੜੀ ਗਾਰ ਵਗੈਰਾ, ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ, ਢੱਕਣ ਵਗੈਰਾ ਲਾਗੇ ਹੋ ਕੇ ਕੈਮਰਾਮੈਨ ਨੂੰ ਕਹਾਂ ਦਿਖਾ ਦਿਓ। ਇਹ ਇਹ ਜਿਹੜਾ ਆਹ ਚੀਜ਼ਾਂ ਹੈਗੀਆਂ, ਇਹਨੂੰ ਸਮੇਂ-ਸਮੇਂ ਤੇ ਸਫਾਈ ਕੀਤੀ ਜਾਂਦੀ ਆ ਤੇ ਇਹਦੀ ਚਾਰ ਦੀਵਾਰੀ ਵੀ ਮੰਨ ਲਓ ਉੱਪਰੋਂ ਲੋਹੇ ਦੇ ਜੰਗਲੇ ਵੀ ਲੱਗੇ ਜਾਂਦੇ ਵੀ ਕੋਈ ਦੁਰਘਟਨਾ ਨਾ ਵਾਪਰੇ। ਫਿਰ ਜੀ ਲਾਸਟ ਦੇ ਵਿੱਚ ਆ ਤੀਜਾ ਖੂਹ ਆ ਜਾਂਦਾ ਜੀ। ਜਿਹੜਾ ਤੀਜਾ ਖੂਹ ਆ, ਇੱਥੇ ਪਾਣੀ ਪੂਰਾ ਨਿੱਤਰ ਕੇ ਸਾਫ਼ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਪਾਣੀ ਪੂਰਾ ਨਿੱਤਰ ਚੁੱਕਾ ਜੀ, ਠੀਕ ਹੈ ਜੀ, ਨਿੱਤਰ ਕੇ ਪੂਰਾ ਸਾਫ਼ ਹੋ ਜਾਂਦਾ। ਫਿਰ ਇਸ ਤੋਂ ਬਾਅਦ ਇਹ ਜਿਹੜਾ ਅੱਗੇ ਜਾਂਦਾ ਪਾਣੀ ਆ, ਤੁਸੀਂ ਦੇਖ ਸਕਦੇ ਹੋ ਥੱਲੇ ਆਲੇ ਦੁਆਲੇ ਉਹ ਪੱਕਾ ਜੀ, ਸੈਂਟਰ ਦੇ ਵਿੱਚੋਂ ਇਹ ਕੱਚਾ, ਇਹਦੇ ਵਿੱਚ ਪਾਣੀ ਚਲਾ ਜਾਂਦਾ ਹੈ। ਤੇ ਹਜੇ ਇਹਦੇ ਕੰਮ, ਚਲੋ ਹਲੇ ਕੰਮ ਚੱਲ ਰਿਹਾ, ਇਹਦੇ ਵਿੱਚ ਵੀ ਆਲੇ ਦੁਆਲੇ ਜਾਲੀ ਲੱਗੀ ਹੁੰਦੀ ਆ। ਤੇ ਕਈਆਂ ਪਿੰਡਾਂ ਦੇ ਵਿੱਚ ਜਿਵੇਂ ਆ ਖੂਹ ਬਣਿਆ ਹੋਇਆ ਵੱਡਾ, ਇਹਦੇ ਲਾਗੇ ਇੱਕ ਇੰਜਣ ਲਾ ਦਿੱਤਾ ਜਾਂਦਾ ਜਾਂ ਸੋਲਰ ਸਿਸਟਮ ਲਾ ਦਿੱਤਾ ਜਾਂਦਾ ਹੈ। ਜਿਵੇਂ ਲਾਗੇ ਤੁਸੀਂ ਦੇਖ ਸਕਦੇ ਹੋ, ਮੈਂ ਦਿਖਾਊਂਗਾ, ਪੈਲੀਆਂ ਨੇ ਲਾਗੇ। ਤੇ ਜਿਹਦੇ ਜਦੋਂ ਇਹ ਇਹ ਚੀਜ਼ ਭਰ ਜਾਂਦੀ ਹੈ ਜੀ ਉੱਪਰ ਤੱਕ, ਤੇ ਪਾਣੀ ਪੈਲੀ ਵਾਸਤੇ ਬਹੁਤ ਜ਼ਿਆਦਾ ਪਰਫੈਕਟ ਆ। ਜੇ ਮੰਨ ਲਓ ਕਿਤੇ ਵੀਹ ਬੋਰੀਆਂ ਝੋਨੇ ਦੀਆਂ ਨਿਕਲਦੀਆਂ, ਜੇ ਇਹ ਪਾਣੀ ਲਾਇਆ ਜਾਵੇ, ਚਾਰ ਬੋਰੀਆਂ ਝਾੜ ਵੱਧ ਜਾਂਦਾ ਤੇ ਇੱਕ ਪਿੰਡ ਦਾ ਜੋ ਪਾਣੀ ਦਾ ਨਿਕਾਸ ਵੀ ਹੋ ਜਾਂਦਾ। ਤੇ ਇਹਨੂੰ ਸੀਚੇਵਾਲ ਮਾਡਲ ਵੀ ਕਹਿੰਦੇ ਆ, ਥਾਪਰ ਮਾਡਲ ਵੀ ਕਹਿੰਦੇ ਆ। ਤੇ ਇਹ ਕਿਹੜੇ ਕਿਹੜੇ ਪਿੰਡ 'ਚ ਬਣੇ ਹੋਏ ਆ ਜਾਂ ਕਿਹੜੇ ਜਿਹੜੇ ਪਿੰਡਾਂ 'ਚ ਨਹੀਂ ਬਣੇ, ਉੱਥੇ ਪਾਣੀ ਦਾ ਨਿਕਾਸ ਵਾਸਤੇ ਇਹ ਚੀਜ਼ ਬਣਾਉਣੀ ਚਾਹੀਦੀ ਆ। ਵੀਡੀਓ ਵਧੀਆ ਲੱਗੀ ਤੇ ਆਪਣੇ ਪਿੰਡ ਦੇ ਸਰਪੰਚ ਨਾਲ, ਆਪਣੇ ਪਿੰਡ ਜੋ ਐਨ ਆਰ ਆਈ ਬੈਠੇ ਆ, ਉਹਨਾਂ ਨਾਲ ਸਾਂਝਾ ਕਰੋ ਵੀ ਪਿੰਡ ਦੇ ਵਿੱਚ ਇਹੋ ਜਿਹੀ ਚੀਜ਼ ਬਣਾਈ ਜਾਵੇ, ਜੋ ਕਿ ਪਿੰਡ ਵਿੱਚ ਇੱਕ ਖੂਬਸੂਰਤੀ ਭਰਿਆ ਜੋ ਸੰਦੇਸ਼ ਉਹ ਚੀਜ਼ ਲੱਗੇ ਜੀ। ਤੇ ਬਹੁਤ ਵਧੀਆ ਉਪਰਾਲਾ ਪਿੰਡ ਦੇ ਸਰਪੰਚ ਆ ਜੀ ਜਸਵਿੰਦਰ ਸਿੰਘ ਨੂਰਪੁਰ ਜੱਟਾਂ ਤੋਂ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੋਇਆ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੀ ਇਹ ਹੋਰ ਬੰਦੇ ਵੀ ਇਹ ਤੋਂ ਇੰਸਪਾਇਰ ਹੋਣ। ਤੇ ਇੱਥੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾਉਣਾ, ਇਹਨਾਂ ਨੇ ਇੱਕ ਇੱਧਰ ਕੱਚਾ ਵੀ ਛੱਡਿਆ ਹੋਇਆ ਜੀ।
ਇੱਧਰਲੇ ਪਾਸੇ ਕੱਚਾ ਛੱਡਿਆ ਹੋਇਆ ਜਗ੍ਹਾ ਜ਼ਿਆਦੀ ਹੋਣ ਕਰਕੇ, ਕਿਉਂਕਿ ਕਈਆਂ ਨੂੰ ਜਗ੍ਹਾ ਦੀ ਵੀ ਪ੍ਰੋਬਲਮ ਆਉਂਦੀ ਆ। ਜਦੋਂ ਇੱਥੋਂ ਪਾਣੀ ਭਰ ਜਾਂਦਾ, ਆਹ ਤੁਹਾਨੂੰ ਦਿਖਾਊਂਗਾ, ਉੱਥੇ ਦਿਖਾਇਓ ਜੀ, ਉੱਥੋਂ ਪਾਣੀ ਇੱਧਰ ਵੀ ਇੱਧਰ ਵੀ ਆ ਜਾਂਦਾ। ਤੇ ਪਰ ਅਸਲ ਕਈਆਂ ਜ਼ਿਆਦਾਤਰ ਪਿੰਡਾਂ ਦੇ ਵਿੱਚ ਇਹ ਆ ਵੀ ਸਿਰਫ ਇੱਕ ਖੂਹ ਬਣਿਆ ਹੋਇਆ, ਉਹਦਾ ਜਦੋਂ ਉਹ ਮਤਲਬ ਪਾਣੀ ਨਾਲ ਭਰ ਜਾਂਦਾ ਤੇ ਉਸ ਨੂੰ ਤੁਸੀਂ ਇੰਜਣ ਨਾਲ ਪਾਣੀ ਚੱਕ ਕੇ ਪੈਲੀਆਂ ਨੂੰ ਲਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।